ਤੇ ਉਹ ਗੱਡੀਆਂ ਖਿਲਾਰ ਕੇ ਸਾਰੇ ਡਰਾਈਵਰ ਆਪੋ ਆਪਣੇ ਘਰੀਂ ਚਲ ਗਏ ਨੇ। ਤੇ ਜਦੋਂ ਦਿਨੇ ਅਸੀਂ ਆਏ ਆਂ ਤੇ ਆਣ ਕੇ ਤੇ ਗੱਡੀਆਂ ਵੇਖੀਆਂ ਤੇ ਇਹਨਾਂ ਦੇ ਬੰਦਿਆਂ ਨੇ ਵੀ ਵੇਖਿਆ ਤੇ ਗੱਡੀਆਂ ਦੇ ਵਿੱਚ ਬੈਟਰੇ ਹੈ ਨਹੀਂ ਆ। ਪੰਜਾਂ ਛੇਆਂ ਗੱਡੀਆਂ ਦੇ ਵਿੱਚ ਘੱਟੋ ਘੱਟ 12-13 ਬੈਟਰੇ ਲੈ ਗਏ ਆ ਜੀ। ਘੱਟੋ ਘੱਟ 1.5 ਲੱਖ ਰੁਪਈਏ ਦਾ ਨੁਕਸਾਨ ਕਰ ਗਿਆ।
ਢੱਕਣ ਢੁੱਕਣ ਸਾਰੇ ਇੱਥੇ ਲਾਹ ਕੇ ਤੇ ਤੇਜ਼ਾਬ ਉਹ ਬਾਹਰ ਰੋੜ੍ਹਿਆ।
ਉਹ ਸਟੱਪਣੀ ਆ ਆਹ ਨਿਸ਼ਾਨ ਗੱਡੀ ਬੋਲੈਰੋ ਇੱਥੇ ਖਲੋਤੀ ਆ। ਆਹ ਤਾਰਾਂ ਸਾਡੀਆਂ ਵੱਢ ਕੇ ਇਹਨਾਂ ਨੇ ਬੈਟਰੇ ਖੜੇ ਆ ਚੋਰਾਂ ਨੇ ਜੀ। ਆਹ ਤਾਰਾਂ ਇੱਥੋਂ ਵੱਢ ਕੇ ਇੱਥੋਂ ਸਾਡੇ ਬੈਟਰੇ ਖੜੇ ਇਹਨਾਂ ਚੋਰੀ ਕਰ।
ਮਾਮਲਾ ਹੋਇਆ ਜੀ ਇੱਥੇ ਨਾ ਫਤਿਹਗੜ੍ਹ ਚੂੜੀਆਂ ਸਟੇਸ਼ਨ ਰੋਡ ਤੇ ਵੇਅਰ ਹਾਊਸ ਦੇ ਗੋਦਾਮ ਜੇ। ਇੱਥੇ ਨਾ ਸਪੈਸ਼ਲਾਂ ਲੱਗਦੀਆਂ, ਬਟਾਲੇ ਕਣਕ ਜਾਂਦੀ ਜੇ। ਤੇ ਵਾਹਵਾ 10-20 ਦਿਨ ਹੋ ਗਏ ਨੇ ਸਪੈਸ਼ਲਾਂ ਤੇ ਗੱਡੀਆਂ ਢੋਣ ਡਈਆਂ ਨੇ। ਤੇ ਮਤਲਬ ਗੱਡੀਆਂ ਸ਼ਾਮਾਂ ਨੂੰ ਖਾਲੀ ਗੱਡੀਆਂ ਇੱਥੇ ਖਲੋ ਜਾਂਦੀਆਂ ਨੇ, ਫਿਰ ਦਿਨੇ ਭਰਦੀਆਂ ਨੇ। ਤੇ ਰਾਤ ਨੂੰ ਖਾਲੀ ਗੱਡੀਆਂ ਖਿਲਾਰ ਕੇ ਤੇ ਅੰਦਰ ਵੀ ਮਤਲਬ ਬੰਦੇ ਮਹਿਕਮੇ ਵਾਲੇ ਰਹਿਣ ਨਹੀਂ ਗੇ ਦਿੰਦੇ, ਉਹਨਾਂ ਦੇ ਆਪਣੇ ਪੰਜ ਛੇ ਬੰਦੇ ਅੰਦਰ ਕੰਮ ਕਰਦੇ ਆ। ਤੇ ਉਹ ਮਤਲਬ ਡਰਾਈਵਰ ਕਰਦੇ ਇੱਕ ਦੂਜੇ ਨਾਲ ਇੱਦਾਂ ਸ਼ਰਾਰਤ ਸ਼ਰੂਰਤ ਕਰਦੇ, ਇਸ ਕਰਕੇ ਉਹ ਅੰਦਰ ਡਰਾਈਵਰਾਂ ਨੂੰ ਰਹਿਣ ਨਹੀਂ ਗੇ ਦਿੰਦੇ। ਤੇ ਨਾਲੇ ਮਹਿਕਮੇ ਵੱਲੋਂ ਆਰਡਰ ਵੀ ਆ ਵੀ ਅੰਦਰ ਬੰਦਾ ਨਹੀਂ ਗਾ ਰਹਿਣਾ। ਤੇ ਉਹ ਗੱਡੀਆਂ ਖਿਲਾਰ ਕੇ ਸਾਰੇ ਡਰਾਈਵਰ ਆਪੋ ਆਪਣੇ ਘਰੀਂ ਚਲ ਗਏ ਨੇ। ਤੇ ਜਦੋਂ ਦਿਨੇ ਅਸੀਂ ਆਏ ਆਂ ਤੇ ਆਣ ਕੇ ਤੇ ਗੱਡੀਆਂ ਵੇਖੀਆਂ ਤੇ ਇਹਨਾਂ ਦੇ ਬੰਦਿਆਂ ਨੇ ਵੀ ਵੇਖਿਆ ਤੇ ਗੱਡੀਆਂ ਦੇ ਵਿੱਚ ਬੈਟਰੇ ਹੈ ਨਹੀਂ ਆ। ਪੰਜਾਂ ਛੇਆਂ ਗੱਡੀਆਂ ਦੇ ਵਿੱਚ ਘੱਟੋ ਘੱਟ 12-13 ਬੈਟਰੇ ਲੈ ਗਏ ਆ ਜੀ। ਘੱਟੋ ਘੱਟ 1.5 ਲੱਖ ਰੁਪਈਏ ਦਾ ਨੁਕਸਾਨ ਕਰ ਗਿਆ। ਤੇ ਕੋਈ ਲਾਗੇ ਬੰਨੇ ਪਤਾ ਨਹੀਂ ਲੱਗਣ ਡਿਆ। ਅਸੀਂ ਸਾਰੀ ਭਾਲ ਦੇਖਭਾਲ ਕੀਤੀ ਆ, ਅਜੇ ਪੁਲਿਸ ਤੇ ਆਈ ਨਹੀਂ ਜੇ, ਪੁਲਿਸ ਵਾਲਿਆਂ ਨੂੰ ਰਿਪੋਰਟ ਦੇ ਦਿੱਤੀ ਆ।
ਆਏ ਕਿੱਧਰੋਂ ਚੋਰ, ਪਤਾ ਲੱਗਾ?
ਤੇ ਚੋਰਾਂ ਦਾ ਪਤਾ ਨਹੀਂ ਨਾ ਲੱਗਾ ਕਿੱਧਰੋਂ ਆਏ ਜੇ। ਆਹ ਕੰਧ ਦੀਆਂ ਤਾਰਾਂ ਵੱਢਤੀਆਂ ਜੇ, ਨਾਲ ਤਾਰਾਂ ਲਾਈਆਂ ਇੰਸਪੈਕਟਰ ਸਾਹਿਬ ਨੇ, ਮੈਨੇਜਰ ਸਾਹਿਬ ਨੇ ਚਾਰ ਚੁਫੇਰੇ, ਤੇ ਉਹ ਤਾਰਾਂ ਦੋਵਾਂ ਥਾਵਾਂ ਤੋਂ ਵੱਢ ਗਏ ਜੇ। ਤੇ ਨੁਕਸਾਨ ਵਾਹਵਾ ਕਰਕੇ ਦੋਵਾਂ ਥਾਵਾਂ ਤੋਂ ਤਾਰਾਂ ਵੱਢ ਕੇ। ਤੇ ਦੋ ਦੋ ਬੈਟਰੇ ਗੱਡੀਆਂ ਦੇ ਵਿੱਚ, ਸਾਰਿਆਂ ਦੇ ਡਬਲ ਬੈਟਰੇ, ਡਬਲ ਡਬਲ ਬੈਟਰੇ ਸਾਰਿਆਂ ਦੇ ਕੱਢ ਕੇ ਲੈ ਗਏ ਆ। ਤੇ ਬਾਕੀ ਸਮਾਨ ਵੀ ਉਹਨਾਂ ਦੀ ਪੈੜ ਛੱਡ ਵੀ ਗਏ ਨੇ, ਢੱਕਣ ਢੁੱਕਣ ਛੱਡ ਗਏ ਅੰਦਰ। ਤੇ ਬਾਕੀ ਇਹ ਨੁਕਸਾਨ ਵਾਹਵਾ ਕਰ ਗਏ ਨੇ। ਤੇ ਫਤਿਹਗੜ੍ਹ ਚੂੜੀਆਂ ਦੇ ਨਾਲ ਹੀ ਗੋਦਾਮ ਨੇ।
ਸਾਡੇ ਨਾ ਇੱਥੇ ਲਗਾਤਾਰ ਸਪੈਸ਼ਲਾਂ ਚੱਲਣ ਡੀਆਂ ਪਿਛਲੇ ਮਤਲਬ ਕਿ 20-25 ਦਿਨ ਤੋਂ, ਤੇ ਰੋਜ਼ ਲੋਡਿੰਗ ਹੋ ਕੇ ਮਾਲ ਜਾਂਦਾ ਤੇ ਗੱਡੀਆਂ ਜਿਹੜੀਆਂ ਖਾਲੀ ਜਿਹੜੀਆਂ ਉਹ ਲਾਈਨ 'ਚ ਕੰਡੇ 'ਚ ਲਵਾਈ ਦੀਆਂ ਕਿ ਸਵੇਰੇ ਸੁਵਖਤੇ 7 ਵਜੇ ਲੇਬਰ ਆਣ ਕੇ ਸ਼ੁਰੂ ਕਰ ਦਿੰਦੀ ਆ। ਜਦੋਂ ਕਿ ਅੱਜ ਸਵੇਰੇ ਸਿਕਿਉਰਟੀ ਗਾਰਡ ਜਿਹੜੇ ਡਿਊਟੀ ਦੇਣ ਡਏ, ਉਹਨਾਂ ਖਬਰ ਦਿੱਤੀ ਆ ਸਵੇਰੇ ਸੁਵਖਤੇ ਫੋਨ ਕਰਕੇ ਕਿ ਪੰਜਾਂ ਛੇਆਂ ਟਰੱਕਾਂ ਦੇ ਵਿੱਚੋਂ ਬੈਂਟਰੇ ਲਾਹ ਕੇ ਲੈ ਗਏ ਆ ਚੋਰ। ਜਦੋਂ ਕਿ ਗੋਦਾਮਾਂ ਦੇ ਬਾਹਰ ਤਾਰਾਂ ਲੱਗੀਆਂ ਤੇ ਚਾਰ ਚਾਰ ਪੰਜ ਪੰਜ ਵਾਰ ਉੱਚੀਆਂ, ਤੇ ਉਹ ਤਾਰਾਂ ਨੂੰ ਉਹਨਾਂ ਪਲਾਸ ਨਾਲ ਵੱਢਤਾ ਵਾ ਦੋਵਾਂ ਤਿੰਨਾਂ ਜਗ੍ਹਾ ਤੋਂ, ਤੇ ਵੱਢਣ ਤੋਂ ਬਾਅਦ ਉਹ ਬੈਂਟਰੇ ਜਿਹੜੇ ਆ ਇੱਥੋਂ ਘੱਟ ਤੋਂ ਘੱਟ ਵੀ ਤੇ 10-12 ਬੈਂਟਰੇ ਚੋਰੀ ਕਰਕੇ ਲੈ ਗਏ ਚੋਰ। ਬਾਰੀਆਂ, ਸ਼ੀਸ਼ੇ ਸ਼ੂਸ਼ੇ ਕਈ ਕੁਝ ਤੋੜੇ ਆ। ਸਿਕਿਉਰਟੀ ਗਾਰਡ ਜਿਹੜੇ ਦੋ ਗੋਦਾਮਾਂ 'ਚ ਮੌਜੂਦ ਹੁੰਦੇ ਆ ਰਾਤ, ਉਹ ਇੱਕ ਪਰਲੀ ਇੱਕ ਗੇਟ ਹੁੰਦਾ ਮੇਨ ਗੇਟ ਤੇ, ਤੇ ਇੱਕ ਉੱਧਰ ਆ। ਇਹ ਪਤਾ ਨਹੀਂ ਕਿੰਨੇ ਕੁ ਚਿਰ 'ਚ ਇਹਨਾਂ ਕੰਮ ਕੀਤਾ ਮਿੰਟੋ ਮਿੰਟੀ। ਜਦੋਂ ਸਿਕਿਉਰਟੀ ਗਾਰਡ ਸਵੇਰੇ 4:30 ਵਜੇ ਫੇਰਾ ਕੱਢਣ ਆਏ ਆ ਤੇ ਉਹਨਾਂ ਵੇਖਿਆ ਕਿ ਗੱਡੀਆਂ ਦੀਆਂ ਬਾਰੀਆਂ ਟੁੱਟੀਆਂ ਵਾ ਤੇ ਬੈਂਟਰੇ ਵਿੱਚੋਂ ਹੈ ਨਹੀਂ ਆ।
ਕੈਮਰੇ ਹੁਣ ਲਾਗੇ ਕੈਮਰੇ ਆ, ਉਹਨਾਂ 'ਚ ਚੈੱਕ ਕਰਨ ਡੇ ਆ। ਪੁਲਿਸ ਨੂੰ ਰਿਪੋਰਟ ਦੇ ਦਿੱਤੀ ਆ। ਉਹ ਕੈਮਰਿਆਂ ਦੇ ਵਿੱਚ ਹੁਣ ਇੱਕ ਮਾਊਸ ਨਹੀਂ ਚੱਲਣ ਡਿਆ ਤੇ ਉਹਨੂੰ ਚੈੱਕ ਕਰਾ ਕੇ ਤੇ ਹੁਣ ਪੁਲਿਸ ਨੂੰ ਦਿੱਤੀ ਆ ਕਿ ਚੈੱਕ ਕਰਕੇ ਤੇ ਇਹਨਾਂ ਨੂੰ ਕੋਈ ਨਾ ਕੋਈ ਇਹਨਾਂ ਦਾ ਹੱਲ ਕੀਤਾ ਜਾਵੇ, ਕਿਉਂਕਿ ਅੱਜ ਇਹ ਗੋਦਾਮਾਂ ਦੇ ਵਿੱਚ 4 ਲੱਖ ਤੋਂ ਵੱਧ ਬੋਰੀ ਕਣਕ ਦੀ ਪਈ ਆ ਕਿ ਅੱਜ ਇਹ ਬੈਂਟਰੇ ਚੋਰੀ ਹੋਏ, ਕੱਲ੍ਹ ਨੂੰ ਕਣਕ ਵੀ ਚੋਰੀ ਕਰ ਸਕਦੇ ਆ। ਹਾਂਜੀ, ਇਹ 2-2.5 ਘੰਟੇ ਲਗਾਤਾਰ ਹੀ ਚੋਰ ਰਹੇ ਆ ਇੱਥੇ। ਹਾਂਜੀ।